ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਵੀਡੀਓ ਵਾਲਾ ਕੰਮ ਆਪਾਂ ਰੋਜ਼ ਵਾਂਗੂ ਖਿੱਚ ਰੱਖਿਆ। ਡੇਲੀ ਮੈਂ 8:30 ਵਜੇ, 9 ਵਜੇ ਦੇ ਗੇੜ ਦੇ ਵਿੱਚ ਵੀਡੀਓ ਪਾ ਦਿੰਦਾ ਇੱਕ। ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਮਿਲ ਰਿਹਾ। ਵੀਡੀਓ ਥੱਲੇ ਬਹੁਤ ਸਾਰੇ ਕਮੈਂਟ ਤੇ ਹੋਰ ਸੁਨੇਹੇ ਆਉਂਦੇ ਨੇਗੇ, ਮੈਂ ਟਰਾਈ ਕਰਦਾ ਹੁੰਦਾ ਹਰੇਕ ਦੇ ਜਵਾਬ ਦੇਣ ਵਾਸਤੇ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਪਸ਼ੂ ਦੁੱਧੋਂ ਭੱਜ ਜਾਂਦੇ ਨੇ, ਸਪੈਸ਼ਲੀ ਮੱਝਾਂ। ਮੈਨੂੰ 2-3 ਦਿਨਾਂ ਦੇ ਵਿੱਚ ਸੇਫ ਹੋਣ ਆਏ ਨੇ ਭਰਾਵਾਂ ਦੇ, ਦੋ ਚਾਰ ਤਾਂ ਸਾਡੇ ਪਿੰਡ ਦੇ ਸੀਗੇ, ਬਾਕੀ ਬਾਹਰੋਂ ਸੀਗੇ, ਵੀ ਸਾਡੀ ਮੱਝ ਨੂੰ 3 ਮਹੀਨੇ ਹੋਏ ਨੇ ਸੂਈ ਨੂੰ, ਕੋਈ ਕਹਿੰਦਾ 3.5 ਤੇ ਕੋਈ ਕਹਿੰਦਾ 4.5, ਵੀ ਹੁਣ ਹੀ ਛੜਾਂ ਮਾਰਨ ਲੱਗ ਗਈਆਂ, ਹੁਣ ਹੀ ਟੀਕਾ ਲਾ ਕੇ ਚੋਣੇ ਆ, ਵੀ ਉਹਨਾਂ ਦਾ ਕੋਈ ਹੱਲ ਦੱਸੋ। ਦੇਖੋ ਭਰਾਵੋ, ਉਹਨਾਂ ਦਾ ਕੋਈ ਹੱਲ ਨਹੀਂ ਹੈਗਾ, ਨਾ ਤਾਂ ਕੋਈ ਟਰੀਟਮੈਂਟ, ਨਾ ਕੋਈ ਦਵਾਈ ਬਣੀ ਆ ਉਹ ਕੰਮ ਵਾਸਤੇ। ਬਹੁਤ ਸਾਰੀਆਂ ਕੰਪਨੀਆਂ ਜ਼ੋਰ ਲਾ ਰਹੀਆਂ ਨੇ ਵੀ ਅਸੀਂ ਸਭ ਤੋਂ ਪਹਿਲਾਂ ਇਹ ਬਿਮਾਰੀ ਦਾ ਹੱਲ ਕਰੀਏ, ਸਾਡੀ ਦਵਾਈ ਪਹਿਲਾਂ ਵਧੀਆ ਰਿਜ਼ਲਟ ਦੇਵੇ ਪਸ਼ੂਆਂ ਤੇ ਇਹ ਚੀਜ਼ ਦੇ ਵਿੱਚ, ਪਰ ਹਜੇ ਤੱਕ ਕੋਈ ਦਵਾਈ ਆਈ ਨਹੀਂ ਹੈਗੀ ਵੀ ਜਿਹਦਾ ਵਧੀਆ ਰਿਜ਼ਲਟ ਆਪਾਂ ਨੂੰ ਮਿਲ ਸਕੇ। ਉਹਦਾ ਇੱਕੋ ਹੀ ਹੱਲ ਆ, ਤੁਸੀਂ ਚੰਗੇ ਟੀਕੇ ਭਰਾਓ। ਜੇ ਤੁਹਾਡੇ ਪਸ਼ੂ ਦੇ ਵਿੱਚ ਦੋ ਚਾਰ ਚੰਗੇ ਗੁਣ ਨੇ, ਸੀਲ ਹੈਗਾ, ਦੁੱਧ ਚੰਗਾ ਦਿੰਦਾ 3-4 ਮਹੀਨੇ ਵੀ, ਤੇ ਜਾਂ ਹੋਰ ਕੋਈ ਕੁਆਲਿਟੀ ਹੈਗੀ, ਉਹਦੇ ਤੁਸੀਂ ਚੰਗਾ ਟੀਕਾ ਭਰਾਓ, ਹੋ ਸਕੇ ਵੀ ਬਰੀਡ ਦੇ ਵਿੱਚ ਸੁਧਾਰ ਹੋ ਸਕੇ ਤੁਹਾਡੇ ਪਸ਼ੂ ਦੇ ਵਿੱਚ, ਵੀ ਕੋਈ ਨਾ ਕੋਈ ਗੁਣ ਉਹਦੇ ਵਿੱਚ ਕਟਰੂ ਦੇ ਵਿੱਚ ਹੋਰ ਚੰਗਾ ਆ ਸਕੇ। ਇਹਦਾ ਇੱਕੋ ਹੀ ਹੱਲ ਹੈ, ਲੌਂਗ ਟਰਮ ਵਾਸਤੇ ਚੰਗੇ ਟੀਕੇ ਭਰਾਓ, ਜਾਂ ਫਿਰ ਤੁਸੀਂ ਕੋਈ ਚੰਗੀ ਮੱਝ ਕਿਸੇ ਚੰਗੀ ਬਰੀਡ ਦੀ ਕਿਸੇ ਚੰਗੇ ਫਾਰਮ ਦੇ ਵਿੱਚੋਂ ਖਰੀਦੋ, ਵੀ ਇੱਕ ਵਾਰੀ ਰੁਪਈਏ ਲਾਓ, ਫਿਰ ਉਹਦੇ ਚੰਗੇ ਟੀਕੇ ਭਰਾਓ, ਉਹਦੇ ਵਿੱਚੋਂ ਚੰਗੇ ਕਟਰੂ ਆਉਣ ਜਿਹੜੇ ਲੰਮਾ ਦੁੱਧ ਦੇਣ। ਦੇਖੋ, ਡੇਅਰੀ ਫਾਰਮ ਦੀ ਰੀੜ੍ਹ ਦੀ ਹੱਡੀ ਹੁੰਦੀਆਂ ਨੇ ਉਹ ਮੱਝਾਂ ਜਿਹੜੀਆਂ ਲੰਮਾ ਟਾਈਮ ਦੁੱਧ ਦਿੰਦੀਆਂ ਨੇ, 6-6, 7-7 ਮਹੀਨੇ ਪੂਰਾ ਫੁੱਲ ਪੀਕ 'ਤੇ ਰਹਿੰਦੀਆਂ ਨੇ ਮੇਨਟੇਨ ਕਰਕੇ, ਉਹੀ ਤੁਹਾਡੀ ਜੇਬ ਦੇ ਵਿੱਚ 2 ਰੁਪਈਏ ਪਾਉਣਗੀਆਂ। ਜਿਹੜੀਆਂ ਹੁਣ 2-2, 3-3 ਮਹੀਨੇ ਜਾਂ 4-4 ਮਹੀਨੇ ਦੁੱਧ ਦਿੰਦੀਆਂ ਨੇ ਤੇ ਇਹ ਤੋਂ ਬਾਅਦ ਇੱਕ ਡੰਗ ਪੈ ਜਾਂਦੀਆਂ ਨੇ, ਟੀਕੇ 'ਤੇ ਹੋ ਜਾਂਦੀਆਂ ਨੇ, ਉਹ ਮੱਝਾਂ ਦਾ ਕੋਈ ਰੱਖਣ ਦਾ ਫਾਇਦਾ ਨਹੀਂ ਹੈਗਾ, ਉਹਨਾਂ ਤੋਂ ਪੈਰ ਵਢਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜਾਂ ਤਾਂ ਤੁਸੀਂ ਇੱਕ ਵਾਰੀ ਚੰਗੇ ਰੁਪਈਏ ਲਾਓ ਕਿਸੇ ਮੱਝ 'ਤੇ, ਜਾਂ ਫਿਰ ਤੁਸੀਂ ਚੰਗੇ ਟੀਕੇ ਭਰਾਓ, ਹੌਲੀ ਹੌਲੀ ਸੁਧਾਰ ਹੋਊਗਾ, ਹੌਲੀ ਹੌਲੀ ਚੰਗੇ ਦੁੱਧ ਵਾਲੀਆਂ ਮੱਝਾਂ ਤੁਹਾਡੇ ਘਰੇ ਪੈਦਾ ਹੋਣਗੀਆਂ। ਬਾਕੀ ਇੰਨੀ ਕੁ ਵੀਡੀਓ ਆਪਾਂ ਪਾਇਆ ਕਰਾਂਗੇ, ਜਿੰਨਾ ਟਾਈਮ ਆਪਣੇ ਨਾਲ ਵਧੀਆ ਨਹੀਂ ਜੁੜਦੀ ਆਡੀਅੰਸ, ਓਨਾ ਟਾਈਮ ਆਪਾਂ 2 ਜਾਂ 3 ਜਾਂ 4 ਕੁ ਮਿੰਟਾਂ ਦੀ ਵੀਡੀਓ ਪਾਇਆ ਕਰਾਂਗੇ। ਜਦੋਂ ਆਪਣੀ ਵੀਡੀਓ ਨਾਲ ਆਪਣੇ ਨਾਲ ਵਧੀਆ ਸੰਗਤ ਜੁੜ ਗਈ, ਵਧੀਆ ਦੇਖਣ ਵਾਲੇ ਜੁੜ ਗਏ, ਆਡੀਅੰਸ, ਭਰਾ ਵੀਰ ਆਪਣੇ, ਫਿਰ ਆਪਾਂ ਥੋੜ੍ਹੇ ਜਿਹੇ ਵਲੌਗ ਵੱਡੇ ਕਰਿਆ ਕਰਾਂਗੇ। ਕੋਈ ਵੀ ਸਵਾਲ ਜਵਾਬ ਹੁੰਦਾ, ਬੇਝਿਜਕ ਤੁਸੀਂ ਕਮੈਂਟਾਂ ਦੇ ਵਿੱਚ ਪੁੱਛਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਸਾਰੇ ਭਰਾ। ਧੰਨਵਾਦ।